ਅੱਜ ਇਸ ਵੀਡੀਓ ਵਿੱਚ ਮੈਂ ਉਹਨਾਂ ਔਰਤਾਂ ਦੇ ਦਿਲ ਦੀ ਗੱਲ ਕਰੂੰਗੀ ਜਿਨ੍ਹਾਂ ਨੂੰ ਕਿ ਸਹੁਰੇ ਪਰਿਵਾਰ ਵੱਲੋਂ ਰੋਜ਼ ਹੀ ਛੋਟੀਆਂ-ਛੋਟੀਆਂ ਗੱਲਾਂ ਤੋਂ ਇਰੀਟੇਟ ਕੀਤਾ ਜਾਂਦਾ, ਛੋਟੀਆਂ-ਛੋਟੀਆਂ ਗੱਲਾਂ ਤੋਂ ਤਾਨੇ ਮਿਹਣੇ ਦਿੱਤੇ ਜਾਂਦੇ ਤੇ ਫਿਰ ਉਹਨੂੰ ਇਹ ਗੱਲ ਕਹਿ ਕੇ ਚੁੱਪ ਕਰਾ ਦਿੱਤਾ ਜਾਂਦਾ ਕਿ ਇਹ ਕੋਈ ਗੱਲ ਹੈ ਲੜਾਈ ਕਰਨ ਵਾਲੀ, ਇਹ ਕੋਈ ਗੱਲ ਹੈ ਇਸ਼ੂ ਕ੍ਰੀਏਟ ਕਰਨ ਵਾਲੀ। ਸਤਿ ਸ਼੍ਰੀ ਅਕਾਲ ਜੀ, ਰਾਧਾ ਸਵਾਮੀ ਜੀ, ਹੋਰ ਕਿਵੇਂ ਹੋ ਜੀ ਸਾਰੇ? ਮੈਂ ਰੁਪਿੰਦਰ ਸੰਧੂ ਮੈਮ ਨੂੰ ਬਹੁਤ ਸੁਣਦੀ ਹਾਂ ਤੇ ਇੱਕ ਦਿਨ ਮੈਂ ਉਹਨਾਂ ਦੀ ਇੱਕ ਸਪੀਚ ਸੁਣਦੀ ਪਈ ਸੀ, ਜਿਹਦੇ ਵਿੱਚ ਕਿ ਉਹਨਾਂ ਨੇ ਜਿਹੜੀ ਗੱਲ ਕਹੀ ਆ ਵੀ ਉਹ ਮੈਂ ਆਪ ਵੀ ਪਰਸਨਲੀ ਆਪਣੀ ਲਾਈਫ ਵਿੱਚ ਬਹੁਤ ਵਾਰੀ ਫੀਲ ਕੀਤੀ। ਮੋਸਟਲੀ ਸਾਰੀਆਂ ਲੇਡੀਜ਼ ਹੀ ਇਸ ਚੀਜ਼ ਨੂੰ ਫੀਲ ਕਰਦੀਆਂ ਹੋਣਗੀਆਂ, ਖਾਸ ਤੌਰ ਤੇ ਉਹ ਜਿਨ੍ਹਾਂ ਦੀ ਮੈਰਿਜ ਨੂੰ ਹਜੇ ਥੋੜਾ ਟਾਈਮ ਹੋਇਆ, ਜੋ ਹਜੇ ਪੂਰੀ ਤਰ੍ਹਾਂ ਆਪਣੀ ਮੈਰਿਡ ਲਾਈਫ 'ਚ ਐਡਜਸਟ ਨਹੀਂ ਹੋਈਆਂ, ਉਹਨਾਂ ਨੂੰ ਇਹ ਚੀਜ਼ ਜ਼ਿਆਦਾ ਪਿੰਚ ਕਰਦੀ ਹੋਊਗੀ। ਤੇ ਜਿੱਦਾਂ ਕਿ ਰੂਟੀਨ ਦੀ ਲਾਈਫ ਦੇ ਵਿੱਚ ਖਾਸ ਤੌਰ ਤੇ ਜਦੋਂ ਨਿਊਲੀ ਮੈਰਿਡ ਕਿਸੇ ਕੁੜੀ ਦੀ ਮੈਰਿਜ ਹੋਈ ਆ, ਉਹ ਆਪਣਾ ਘਰ ਛੱਡ ਕੇ, ਸਭ ਕੁਝ ਛੱਡ ਕੇ ਨਵੀਂ ਜਗ੍ਹਾ ਆਈ ਆ, ਨਵੀਂ ਜਗ੍ਹਾ ਉਹਨੇ ਐਡਜਸਟ ਕਰਨਾ ਹੈ ਤੇ ਉਹਨੂੰ ਹਰ ਇੱਕ ਛੋਟੀ ਛੋਟੀ ਗੱਲ ਤੋਂ, ਉਹਦੇ ਰਹਿਣ ਸਹਿਣ ਤੋਂ, ਉੱਠਣ ਬਹਿਣ ਤੋਂ, ਉਹਦੇ ਬੋਲਣ ਤੋਂ, ਉਹਦੇ ਖਾਣ ਤੋਂ, ਉਹਦੇ ਬਾਹਰ ਆਉਣ ਜਾਣ ਤੋਂ, ਰੂਟੀਨ ਦੇ ਵਿੱਚ ਸਵੇਰ ਤੋਂ ਲੈ ਕੇ ਰਾਤ ਤੱਕ ਉਹਨੂੰ ਛੋਟੀਆਂ-ਛੋਟੀਆਂ ਗੱਲਾਂ ਤੋਂ ਬਹੁਤ ਜ਼ਿਆਦਾ ਤਾਨੇ ਮਿਹਣੇ ਸੁਣਨੇ ਪੈਂਦੇ, ਬਹੁਤ ਜ਼ਿਆਦਾ ਉਹਨੂੰ ਇਰੀਟੇਟ ਕੀਤਾ ਜਾਂਦਾ। ਤੇ ਸਭ ਤੋਂ ਵੱਡੀ ਜਿਹੜੀ ਗੱਲ ਹੈ ਨਾ, ਉਹ ਉੱਥੇ ਆ ਜਾਂਦੀ ਹੈ ਕਿ ਜਦੋਂ ਉਹ ਗੱਲ ਇਹ ਆਪਣੇ ਹਸਬੈਂਡ ਨਾਲ ਕਰਦੀ ਹੈ, ਕਿਉਂਕਿ ਹੋਰ ਉਹ ਫੈਮਿਲੀ ਦੇ ਵਿੱਚ ਕਿਸੇ ਨਾਲ ਕੋਈ ਜ਼ਿਆਦਾ ਗੱਲ ਕਰ ਨਹੀਂ ਸਕਦੀ, ਆਪਣੇ ਹਸਬੈਂਡ ਨਾਲ ਉਹ ਗੱਲ ਕਰਦੀ ਤੇ ਉਹਦੇ ਵੱਲੋਂ ਵੀ ਇਹ ਜਵਾਬ ਦਿੱਤਾ ਜਾਂਦਾ ਹੈ ਕਿ ਫਿਰ ਕੀ ਹੈ, ਇਹ ਕੋਈ ਗੱਲ ਆ, ਇਹੋ ਜਿਹੀਆਂ ਛੋਟੀਆਂ-ਛੋਟੀਆਂ ਗੱਲਾਂ ਦਾ ਇਸ਼ੂ ਕ੍ਰੀਏਟ ਕਿਉਂ ਕਰਨਾ, ਕਿਉਂ ਲੜਾਈ ਝਗੜਾ ਕਰਨਾ, ਇਹਦੇ ਤੋਂ ਇਗਨੋਰ ਕਰਿਆ ਕਰ। ਪਰ ਉਹ ਜਿਹੜੀਆਂ ਗੱਲਾਂ ਨੇ ਨਾ, ਉਹ ਜਿਨ੍ਹਾਂ ਨੂੰ ਕਿ ਉਹ ਫੈਮਿਲੀ ਵਾਲੇ ਛੋਟੀਆਂ-ਛੋਟੀਆਂ ਗੱਲਾਂ ਸਮਝਦੇ, ਕਿਉਂਕਿ ਉਹਨਾਂ ਵਾਸਤੇ ਕੋਈ ਆਮ ਗੱਲ ਨਹੀਂ ਹੁੰਦੀ। ਉਹ ਸਾਰੇ ਇੱਕੋ ਘਰ 'ਚ ਰਹਿੰਦੇ, ਬਹੁਤ ਟਾਈਮ ਤੋਂ ਇੱਕ ਦੂਜੇ ਨੂੰ ਜਾਣਦੇ, ਇੱਕ ਦੂਜੇ ਦਾ ਉਹਨਾਂ ਨੂੰ ਨੇਚਰ ਪਤਾ, ਸਭ ਕੁਝ ਪਤਾ ਹੁੰਦਾ ਆ ਤੇ ਉਹਨਾਂ ਨੂੰ ਇਹ ਚੀਜ਼ਾਂ ਜ਼ਿਆਦਾ ਉਹ ਫੀਲ ਨਹੀਂ ਹੁੰਦੀਆਂ। ਪਰ ਜਿਹੜੀ ਇੱਕ ਕੁੜੀ ਆਪਣਾ ਘਰ ਛੱਡ ਕੇ ਆਈ ਹੋਈ ਹੈ, ਇੱਕ ਘਰ 'ਚ ਉਹਨੇ 20-25 ਸਾਲ ਆਪਣਾ ਟਾਈਮ ਬਿਤਾਇਆ ਹੁੰਦਾ, ਆਪਣੇ ਪੇਰੈਂਟਸ, ਆਪਣੇ ਭੈਣ ਭਰਾ, ਆਪਣਾ ਲਾਈਫ ਸਟਾਈਲ ਸਾਰਾ ਕੁਝ ਛੱਡ ਕੇ ਉਹ ਜਦੋਂ ਦੂਸਰੇ ਘਰ ਦੇ ਵਿੱਚ ਆ ਕੇ ਉਹਨੇ ਐਡਜਸਟ ਕਰਨਾ ਹੁੰਦਾ ਤੇ ਉਸ ਟਾਈਮ ਤੇ ਉਹਦੇ ਨਾਲ ਐਡਜਸਟ ਕਰਨ ਦੀ ਜਗ੍ਹਾ ਸਗੋਂ ਉਹਦੇ ਰੂਟੀਨ ਤੇ, ਜੋ ਕਿ ਉਹਨੂੰ ਉਹਦਾ ਆਪਣਾ ਸੁਭਾਅ ਆ, ਉਹਦੀ ਆਪਣੀ ਨੇਚਰ ਆ, ਉਹਦੇ ਉੱਤੇ ਗੱਲਾਂ ਬਣਾਈਆਂ ਜਾਂਦੀਆਂ, ਉਹਨੂੰ ਬਹੁਤ ਜ਼ਿਆਦਾ ਮਤਲਬ ਇਹਨਾਂ ਗੱਲਾਂ ਨੂੰ ਲੈ ਕੇ ਇਰੀਟੇਟ ਕੀਤਾ ਜਾਂਦਾ। ਔਰ ਇਸ ਕੰਡੀਸ਼ਨ ਦੇ ਵਿੱਚ ਉਸ ਔਰਤ ਨੂੰ ਹੀ ਐਡਜਸਟ ਕਰਨਾ ਪੈਂਦਾ, ਕਿਉਂਕਿ ਜੇ ਉਹ ਇਹਨਾਂ ਚੀਜ਼ਾਂ ਨੂੰ ਸਾਰਿਆਂ ਨੂੰ ਐਕਸਪਲੇਨ ਕਰਦੀ ਹੈ ਤਾਂ ਸਮਝਦਾ ਕੋਈ ਨਹੀਂ, ਔਰ ਜੇ ਉਹ ਐਡਜਸਟ ਨਹੀਂ ਕਰਦੀ ਤੇ ਫਿਰ ਉਹਦਾ ਘਰ ਖਰਾਬ ਹੁੰਦਾ, ਕਿਉਂਕਿ ਐਡਜਸਟ ਉਹਨੇ ਹੀ ਕਰਨਾ ਹੁੰਦਾ ਆ, ਹੋਰ ਕਿਸੇ ਨੇ ਨਹੀਂ ਕਰਨਾ ਹੁੰਦਾ। ਪਰ ਇਸ ਚੀਜ਼ ਨੂੰ ਲੈ ਕੇ ਕੋਈ ਇਹ ਨਹੀਂ ਸਮਝਦਾ ਕਿ ਇਹਨਾਂ ਗੱਲਾਂ ਦਾ ਉਹਦੇ ਮਾਨਸਿਕ ਸੰਤੁਲਨ ਤੇ ਕਿੰਨਾ ਬੁਰਾ ਅਸਰ ਪੈਂਦਾ ਵਾ। ਜੋ ਇੱਜ਼ਤ, ਜੋ ਪਿਆਰ ਉਸ ਫੈਮਿਲੀ ਲਈ ਉਹ ਆਪਣੇ ਦਿਲ ਵਿੱਚ ਲੈ ਕੇ ਆਉਂਦੀ ਆ, ਉਹ ਹਮੇਸ਼ਾ ਲਈ ਖਤਮ ਹੋ ਜਾਂਦਾ। ਫਿਰ ਸਿਰਫ ਇੱਕ ਫਾਰਮੈਲਿਟੀ ਰਹਿ ਜਾਂਦੀ ਹੈ ਕਿ ਇੱਕ ਫਾਰਮੈਲਿਟੀ ਦੇ ਤੌਰ ਤੇ ਉਹ ਆਪਣੇ ਰਿਸ਼ਤੇ ਨਿਭਾਉਂਦੀ ਆ ਤਾਂ ਕਿ ਉਹਦਾ ਘਰ ਖਰਾਬ ਨਾ ਹੋਵੇ, ਉਹਦੀ ਮੈਰਿਡ ਲਾਈਫ ਅੱਗੋਂ ਕੁਝ ਹੱਦ ਤੱਕ ਸਹੀ ਚੱਲਦੀ ਰਹੇ। ਇਹ ਸਭ ਗੱਲਾਂ ਆਮ ਹੀ ਸਾਡੀ ਇੰਡੀਅਨ ਸੁਸਾਇਟੀ ਦੇ ਵਿੱਚ ਵੇਖਣ ਨੂੰ ਮਿਲਦੀਆਂ ਨੇ ਕਿ ਇੱਕ ਔਰਤ ਨਾਲ ਇਦਾਂ ਦਾ ਹੀ ਬਿਹੇਵ ਕੀਤਾ ਜਾਂਦਾ ਹੈ ਔਰ ਬਾਅਦ ਵਿੱਚ ਜਿਹਨੂੰ ਐਕਸਪਲੇਨ ਕਰ ਦਿੱਤਾ ਜਾਂਦਾ ਹੈ ਵੀ ਇਹ ਕੋਈ ਗੱਲ ਹੀ ਨਹੀਂ ਆ, ਜਦ ਕਿ ਉਹਦੀ ਸੈਲਫ ਰਿਸਪੈਕਟ ਤੇ ਬਹੁਤ ਜ਼ਿਆਦਾ ਸੱਟ ਮਾਰੀ ਜਾਂਦੀ ਹੈ। ਔਰ ਇਸ ਚੀਜ਼ ਦਾ ਸਿਰਫ ਇੱਕੋ ਇੱਕ ਹੱਲ ਇਹੋ ਹੀ ਆ ਕਿ ਜਿਹੜਾ ਮੁੰਡਾ ਇੱਕ ਕੁੜੀ ਨੂੰ ਵਿਆਹ ਕੇ ਲਿਆਇਆ ਆ, ਉਹ ਇਸ ਚੀਜ਼ ਨੂੰ ਅੰਡਰਸਟੈਂਡ ਕਰੇ ਕਿ ਉਸ ਕੁੜੀ ਦੇ ਮਾਹੌਲ ਦਾ ਤੇ ਤੁਹਾਡੇ ਘਰ ਦੇ ਮਾਹੌਲ ਦਾ ਬਹੁਤ ਜ਼ਿਆਦਾ ਫਰਕ ਆ। ਉਹ ਆਪਣੀ ਫੈਮਿਲੀ ਛੱਡ ਕੇ, ਆਪਣਾ ਸਾਰਾ ਕੁਝ ਉਹ ਛੱਡ ਕੇ ਇੱਕ ਤੁਹਾਡੇ ਦੂਸਰੇ ਨਵੇਂ ਘਰ ਦੇ ਵਿੱਚ ਆਈ ਆ, ਜਿੱਥੇ ਐਡਜਸਟਮੈਂਟ ਕਰਨ ਦੇ ਵਿੱਚ ਉਹਦਾ ਹਸਬੈਂਡ ਹੀ ਸਭ ਤੋਂ ਵੱਧ ਉਹਨੂੰ ਕੋਆਪਰੇਟ ਕਰ ਸਕਦਾ ਹੈ, ਸਭ ਤੋਂ ਵੱਧ ਉਹੀ ਉਹਨੂੰ ਅੰਡਰਸਟੈਂਡ ਕਰ ਸਕਦਾ ਹੈ। ਤੇ ਇੱਕ ਗੱਲ ਇੱਥੇ ਮੈਂ ਹੋਰ ਕਹਿਣੀ ਚਾਹੂੰਗੀ ਕਿ ਜੇ ਇੱਕ ਹਸਬੈਂਡ ਆਪਣੀ ਵਾਈਫ ਦੀ ਇੱਜ਼ਤ ਕਰੂਗਾ, ਜੇ ਇੱਕ ਹਸਬੈਂਡ ਹੀ ਆਪਣੀ ਵਾਈਫ ਦੀ ਸੈਲਫ ਰਿਸਪੈਕਟ ਦੀ ਪਰਵਾਹ ਕਰੂਗਾ, ਤੇ ਸਾਰੀ ਫੈਮਿਲੀ ਵੀ ਉਹਦੀ ਪਰਵਾਹ ਕਰੂਗੀ। ਫਿਰ ਉਸ ਔਰਤ ਦੀ ਸੈਲਫ ਰਿਸਪੈਕਟ ਵੀ ਬਣੀ ਰਹੂਗੀ ਤੇ ਉਹਦੇ ਦਿਲ ਵਿੱਚ ਜੋ ਪਿਆਰ, ਇੱਜ਼ਤ ਆ, ਉਹ ਵੀ ਬਣੀ ਰਹਿੰਦੀ ਆ। ਪਰ ਜੇ ਹਸਬੈਂਡ ਪੂਰੀ ਤਰ੍ਹਾਂ ਕੋਆਪਰੇਟ ਹੋਵੇ ਫਿਰ। ਤੇ ਜੇ ਅੱਜ ਕੱਲ ਹਸਬੈਂਡ ਕੋਆਪਰੇਟ ਨਹੀਂ ਹੁੰਦੇ ਤਾਂ ਬਹੁਤ ਜ਼ਿਆਦਾ ਘਰ ਵੀ ਖਰਾਬ ਹੁੰਦੇ ਆ, ਕਿਉਂਕਿ ਕੁੜੀਆਂ ਵੀ ਐਡਜਸਟਮੈਂਟ ਨਹੀਂ ਕਰਦੀਆਂ। ਸੋ ਇਹਨਾਂ ਗੱਲਾਂ ਦਾ ਸਿਰਫ ਹੱਲ ਇਹੀ ਆ ਕਿ ਹਸਬੈਂਡ ਨੂੰ ਵਾਈਫ ਦੇ ਨਾਲ ਐਡਜਸਟਮੈਂਟ ਕਰਨੀ ਚਾਹੀਦੀ ਆ। ਜਿਸ ਤਰ੍ਹਾਂ ਕਿ ਉਹਦੇ ਬਾਕੀ ਫੈਮਿਲੀ ਮੈਂਬਰ ਆ, ਉਸ ਤਰ੍ਹਾਂ ਉਹਨੂੰ ਵੀ ਸਮਝਣਾ ਚਾਹੀਦਾ ਆ ਜਿਹੜੀ ਉਹਦੀ ਫੈਮਿਲੀ 'ਚ ਨਵੀਂ ਆਈ ਆ। ਸੋ ਮੇਰਾ ਜੇ ਮੈਸੇਜ ਤੁਹਾਨੂੰ ਵਧੀਆ ਲੱਗਾ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। Thank you.